ਬੀਡੀਪੀ ਉਹ ਦਫ਼ਤਰ ਕਲਾਨੌਰ ਚੁੱਲਾ ਟੈਕਸ ਨਾ ਮਿਲਣ ਕਰਕੇ ਸੁਖਜਿੰਦਰ ਸਿੰਘ ਸੋਨੂ ਲੰਗਾ ਦੀ ਅਗਵਾਈ ਵਿੱਚ ਪ੍ਰਦਰਸ਼ਨ ਅਕਾਲੀ ਦਲ ਦੀ ਟੀਮ ਨੇ ਪੰਜਾਬ ਸਰਕਾਰ ਦੇ ਖਿਲਾਫ ਚਮਕੀ ਕੀਤੀ ਨਾਰੇਬਾਜੀ ਇਸ ਮੌਕੇ ਸੋਨੂ ਲੰਗਾ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ੱੱਕਾ ਕਰ ਰਹੀ ਹੈ ਜੈ ਹਿੰਦ ਜੈਪ ਸਰਕਾਰ ਮੁਰਦਾਬ ਕਲਾਨੌਰ ਮੁਰਦਾਬਾਦ ਪ੍ਰਸ਼ਾਸਨ ਮੁਰਦਾਬਾਦ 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 ਵੀਡੀਓ ਕਲਾਨੌਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੰਚਾਇਤਾਂ ਵਿੱਚ ਧੱਕੇ ਕਰਨ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਵਾਸਤੇ ਮਜਬੂਰ ਹੋਣਾ ਪਿਆ ਉਹਦਾ ਕੀ ਕਾਰਨ ਦੇਖੋ ਜੀ ਬਹੁਤ ਮਾੜੀ ਗੱਲ ਹੈ ਉਹ ਸਰਕਾਰ ਵਾਸਤੇ ਜਿਹੜੀ ਸਰਕਾਰ ਕਹਿੰਦੀ ਹੁੰਦੀ ਸੀ ਕਿ ਬਦਲਾਅ ਦਾ ਰਾਜ ਲਿਆਉਣਾ ਹੈ ਬਦਲਾਅ ਦਾ ਰਾਜ ਲਿਆਉਣਾ ਹੈ ਪਿਛਲੀ ਵਾਰੀ ਵੀ 2018 ਦੇ ਵਿੱਚ ਜਦੋਂ ਵੋਟਾਂ ਪਈਆਂ ਤੇ ਕਾਂਗਰਸ ਸਰਕਾਰ ਨੇ ਵੀ ਇਹੋ ਹੀ ਰੀਤ ਪਾਈ ਸੀ ਕਿ ਕਾਗਜ ਵੱਢ ਕੇ ਸਰਪੰਚ ਬਣਾਏ ਤੇ ਇਹ ਬਦਲਾਅ ਵਾਲੀ ਸਰਕਾਰ ਵੀ ਉਹਰੇ ਤੋਂ ਵੀ ਦੋ ਕਦਮ ਗਾਂਹ ਹੋ ਕੇ ਚੱਲੀ ਆ ਇੱਥੇ ਬਹੁਤ ਬੁਰੇ ਹਾਲਾਤ ਹੈ ਇਸ ਨਾਲੋਂ ਚੰਗਾ ਤਾਂ ਐ ਕਿ ਸਰਕਾਰ ਨਾਮਿਨੇਟ ਕਰ ਲਿਆ ਕਰੇ ਸਰਪੰਚ ਕਿਉਂ ਲੋਕਾਂ ਦੇ ਪੈਸੇ ਦੀ ਵੀ ਬਰਬਾਦੀ ਕਰ ਰਹੇ ਆ ਦੁਸ਼ਮਣੀਆਂ ਪਾਉਂਦੇ ਆਪਸ ਵਿੱਚ ਤੇ ਜਾਂ ਉਹਨਾਂ ਨੂੰ ਕਾਗਜ਼ ਦੇਣ ਛੋਟੇ-ਛੋਟੇ ਲੀਕਪੋਲ ਰੱਖੇ ਹੋਏ ਆ ਚੁੱਲਾ ਟੈਕਸ ਐਨਓਸੀ ਜਿਹਰੇ ਨਾਲ ਕੀ ਦੂਜੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਰੋਕਿਆ ਜਾ ਸਕੇ ਤੇ ਜਿਹੜਾ ਕਲਾਨੌਰ ਬਲਾਕ ਦੀ ਗੱਲ ਆ ਪਰਸੋਂ ਦੇ ਇਹਨਾਂ ਦੇ ਸੈਕਟਰੀਆਂ ਦੇ ਮਗਰ ਲੱਗੇ ਹੋਏ ਆ ਮੈਂ ਖੁਦ ਗੱਲ ਕਰਦਾ ਰਿਹਾ ਸੈਕਟਰੀਆਂ ਨਾਲ ਸੈਕਟਰੀ ਇਦਾਂ ਲੋਕ ਰਿਹਾ ਜਿਵੇਂ ਡਾਕੂ ਨਹੀਂ ਲੋਕਦੇ ਪੁਲਿਸ ਨੂੰ ਵੇਖ ਕੇ ਕਦੀ ਕਹਿੰਦੇ ਆ ਉਹ ਫਲਾਣੇ ਦੀ ਦੁਕਾਨ ਤੇ ਆ ਜਾਓ ਜੀ ਮੈਂ ਉੱਥੇ ਬੈਠਾ ਆ ਜੇ ਉੱਥੇ ਕੋਈ ਬੰਦਾ ਪਹੁੰਚਦਾ ਏ ਫੇਰ ਕਹਿੰਦੇ ਜੀ ਸਾਡੀ ਰਿਟਾਇਰਮੈਂਟ ਚੱਲਣ ਦੀ ਏ ਤੁਸੀਂ ਨਾ ਪਰਜਾਪਤ ਭਵਨ ਦੇ ਵਿੱਚ ਭੇਜ ਦਿਓ ਬੰਦਿਆਂ ਨੂੰ ਜੇ ਉੱਥੇ ਬੰਦੇ ਪਹੁੰਚਦੇ ਆ ਫੇਰ ਕਹਿੰਦੇ ਫਲਾਣੇ ਮੋੜ ਤੇ ਆਜੋ ਇਸ ਕਰਕੇ ਕਿ ਦੇਣਾ ਨਹੀਂ ਚਾਹੁੰਦੇ ਚੁੱਲਾ ਟੈਕਸ ਲੇਕਿਨ ਨਾਂ ਵੀ ਨਹੀਂ ਕਰ ਰਹੇ ਤੇ ਖਰਾਬ ਕਰ ਰਹੇ ਆ ਵੀਡੀਓ ਸਾਹਮਣੂ ਮਿਲੇ ਆ ਐਡਾ ਮਾੜਾ ਰਵਈਆ ਏ ਪ੍ਰਸ਼ਾਸਨ ਦਾ ਇਲੈਕਸ਼ਨ ਜਿਨ੍ਹਾਂ ਨੇ ਕਰਵਾਉਣੀ ਆ ਕੀ ਵੀਡੀਓ ਸਾਹਿਬ ਆਪ ਛੱਡ ਕੇ ਕਮਰਾ ਪਿਛਲੇ ਪਾਸੇ ਜਾ ਕੇ ਬਹਿ ਗਏ ਤੇ ਅਸੀਂ ਪਾਰਟੀ ਦੇ ਨੁਮਾਇंदे ਆਏ ਆ ਇਸ ਹਲਕੇ ਦੇ ਵਰਕਰ ਆਏ ਆ ਆਪਣੀਆਂ ਮੰਗਾਂ ਲੈ ਕੇ ਤੇ ਸਾਡੀ ਗੱਲ ਸੁਣਨ ਵਾਸਤੇ ਵੀ ਵੀਡੀਓ ਇੱਥੇ ਨਹੀਂ ਸੀ ਬੈਠੀ ਬਾਅਦ ਵਿੱਚ ਸਾਡੇ ਪ੍ਰੈਸ਼ਰ ਕਰਨ ਨਾਲ ਆਏ ਆ ਤੇ ਆ ਕੇ ਕਹਿੰਦੇ ਆ ਜੀ ਕਿ ਸੈਕਟਰੀ ਉਹ ਪੁਰਾਣੀ ਬਿਲਡਿੰਗ 'ਚ ਬੈਠੇ ਆ ਮੈਂ ਉਸੇ ਟਾਈਮ ਬੰਦੇ ਭੇਜੇ ਕੋਈ ਪੁਰਾਣੀ ਬਿਲਡਿੰਗ ਦੇ ਵਿੱਚ ਸੈਕਟਰੀ ਨਹੀਂ ਆ ਇਹ ਸਰਾਸਰ ਧਾਂਦਲੀ ਹੋ ਰਹੀ ਹੈ 22 ਇਲੈਕਸ਼ਨ ਸਿਰਤੇ ਆ ਜਿਹੜਾ ਬੰਦਾ ਤਾਂ ਉੱਥੇ ਜਾ ਕੇ ਸਰੋਪਾ ਪਾਉਂਦਾ ਏ ਉਸ ਦੇ ਪਿੰਡ ਦੇ ਵਿੱਚ ਕੋਈ ਚੁੱਲਾ ਟੈਕਸ ਕੋਈ ਕੁਝ ਨਹੀਂ ਦਿੱਤਾ ਜਾ ਰਿਹਾ ਇਸ ਕਰਕੇ ਅਸੀਂ ਮੰਗ ਕਰਦੇ ਆਂ ਇਲੈਕਸ਼ਨ ਕਮਿਸ਼ਨ ਨੂੰ ਕਿ ਇੱਥੋਂ ਦੇ ਜਿਹੜਾ ਪ੍ਰਸ਼ਾਸਨ ਹੈ ਇਹਨੂੰ ਸਖਤੀ ਕੀਤੀ ਜਾਏ ਡੀਸੀ ਸਾਹਿਬ ਨੂੰ ਮੰਗ ਕਰਦੇ ਆਂ ਕਿ ਤੁਸੀਂ ਪੂਰੇ ਜ਼ਿਲ੍ਹੇ ਦੇ ਇੰਚਾਰਜ ਹੋ ਜੇ ਤੁਸੀਂ ਇਸ ਵੱਲ ਧਿਆਨ ਨਹੀਂ ਦਿਓਗੇ ਸਾਡੇ ਗੁਰਦਾਸਪੁਰ ਜ਼ਿਲ੍ਹੇ 'ਚ ਬਹੁਤ ਮਾੜੇ ਹਾਲਾਤ ਹੋਏ ਪਏ ਆ ਪੰਚਾਇਤੀ ਇਲੈਕਸ਼ਨਾਂ ਕਰਕੇ ਤੇ ਕਿਰਪਾ ਕਰਕੇ ਇਨਾਂ ਸਾਰਿਆਂ ਚੁੱਲਾ ਟੈਕਸ ਦਿਵਾਓ ਨਹੀਂ ਤੇ ਜੋ ਰੀਤ ਇਹ ਪਾ ਰਹੇ ਨੇ ਇਹਨਾਂ ਨੂੰ ਅੱਗੇ-ਅੱਗੇ ਜਾ ਕੇ ਹੰਡਾਉਣੀ ਔਖੀ ਹੋਊਗੀ ਹੁਣ ਪਰਚੀਆਂ ਗਾ ਨਹੀਂ ਵੀ ਕੱਟਦੇ ਤੇ ਫਿਰ ਕੀ ਐਕਸ਼ਨ ਦੇਗੇ ਅਸੀਂ ਆਪਣੀ ਪਾਰਟੀ ਦੇ ਨਾਲ ਸਾਰੀ ਹਾਈ ਕਮਾਂਡ ਦੇ ਨਾਲ ਗੱਲ ਚੱਲ ਰਹੀ ਹੈ ਜਿੱਥੋਂ ਤੱਕ ਜਾਣਾ ਪਊਗਾ ਭਾਵੇਂ ਕਾਨੂੰਨ ਦਾ ਸਹਾਰਾ ਲੈਣਾ ਪਊਗਾ ਲੈ ਕੇ ਇਰੇ ਵਾਸਤੇ ਜਦੋਂ ਜੈਦ ਕਰਾਂਗੇ ਪੂਰੇ ਟਕਾ ਕੇ ਪਹਿਲੇ ਨੰਬਰ ਤੇ ਤਾਂ ਇਹਨਾਂ ਦੀ ਧੌਂ ਤੇ ਗੋਡਾ ਦੇ ਕੇ ਲਵਾਂਗੇ ਜੇ ਨਾ ਦੇਣਗੇ ਤੇ ਫਿਰ ਅਗਲਾ ਹਥਿਆਰ ਕੰਡਾ ਵਰਤਾਂਗੇ ਤੇ ਇੰਨਾ ਹੀ ਬਸ ਇੰਨੇ ਨਾਲ ਧਨਵਾ ਦਾ ਵਰਕਰ ਸਾਰੇ ਬਹੁਤ ਪਰੇਸ਼ਾਨੀ ਚ ਸੀਗੇ ਦਿਨ ਰਾਤ ਫੋਨ ਆ ਰਹੇ ਸੀਗੇ ਉਹਨਾਂ ਦੇ ਕੀ ਸੀ ਸਾਨੂੰ ਐਦਾਂ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਹਰੇ ਵਾਸਤੇ ਅੱਜ ਆਇਆ